ਕਹਿੰਦੀ ਹਾਂ ਕਿ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ, ਤੇ ਜੋ ਮੇਰੇ ਨਾਲ ਕੁਛ ਵੀ ਹੁੰਦਾ ਹੋਊਗਾ ਤੇ ਉਹ ਪਰਮਾਤਮਾ ਚੰਗੇ ਲਈ ਹੀ ਕਰਦਾ। ਕੌਣ ਦੂਰ ਹੋਇਆ, ਕੌਣ ਲੱਗ ਗਿਆ, ਕੌਣ ਛੁੱਟ ਗਿਆ, ਕੌਣ ਹਨਾ।
Deep Sardarni ਜੋ ਕਿ ਇੰਸਟਾ ਦੇ ਉੱਤੇ ਰੀਲਸ ਬਣਾਉਂਦੀ ਹੈਗੀ, ਉਸ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਕੁਝ ਟਾਈਮ ਪਹਿਲਾਂ ਉਹਦੇ ਭਰਾ ਦੀ ਡੈਥ ਹੋ ਗਈ ਸੀ। ਉਸ ਟਾਈਮ Deep Sardarni Australia ਦੇ ਵਿੱਚ ਆਪਣੇ ਹਸਬੈਂਡ ਦੇ ਨਾਲ ਸੀ ਤੇ ਕੁਝ ਕਾਰਨਾਂ ਕਰਕੇ ਉਸ ਨੂੰ ਇੰਡੀਆ ਦੇ ਵਿੱਚ ਆਉਣਾ ਪਿਆ ਤੇ ਇੰਡੀਆ ਦੇ ਵਿੱਚ ਆ ਕੇ ਉਹ ਆਪਣੇ ਮੰਮਾ ਦੇ ਨਾਲ ਰਹਿ ਰਹੀ ਸੀ। ਤੇ ਉਸ ਨੂੰ ਲੋਕ ਕਹਿ ਰਹੇ ਸੀਗੇ ਕਿ ਤੂੰ ਆਪਣੇ ਸਹੁਰੇ ਪਰਿਵਾਰ ਕਿਉਂ ਨਹੀਂ ਜਾ ਰਹੀ, ਤਾਂ ਉਸਨੇ ਕਿਹਾ ਸੀਗਾ ਕਿ ਮੈਂ ਆਪਦੀ ਮਦਰ ਦੇ ਨਾਲ ਸਾਰੇ ਕਿਤੇ ਜਾਵਾਂਗੀ, ਜਿੱਥੇ ਵੀ ਜਾਵਾਂਗੀ ਉਹਨਾਂ ਦੇ ਨਾਲ ਰਹਾਂਗੀ, ਉਹਨਾਂ ਤੋਂ ਬਿਨਾਂ ਮੈਂ ਕਿਤੇ ਨਹੀਂ ਜਾਵਾਂਗੀ। ਤੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ Deep Sardarni Australia ਇਸ ਕਰਕੇ ਨਹੀਂ ਜਾ ਰਹੀ ਕਿਉਂਕਿ ਉਸ ਦਾ ਆਪਣੇ ਹਸਬੈਂਡ ਦੇ ਨਾਲ ਕੋਈ ਲੜਾਈ ਹੋ ਚੁੱਕੀ ਹੈ ਜਾਂ ਫਿਰ ਉਹਨਾਂ ਦਾ ਡਿਵੋਰਸ ਹੋਣ ਵਾਲਾ ਹੈ। ਕੁਛ Deep Sardarni ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਆਪਣੇ ਸਹੁਰਿਆਂ ਦੇ ਪ੍ਰਤੀ ਕੁਝ ਸਟੋਰੀਆਂ ਵੀ ਸ਼ੇਅਰ ਕਰ ਰਹੀ ਸੀ, ਜੋ ਕਿ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇਗੀਆਂ। Deep Sardarni ਇੰਸਟਾ ਨੂੰ ਆਪਣੀ ਫੈਮਿਲੀ ਮੰਨਦੀ ਹੈ, ਤਾਂ ਇਸ ਕਰਕੇ Deep Sardarni ਨੇ ਇਹ ਜ਼ਰੂਰੀ ਸਮਝਿਆ ਕਿ ਇਹਨਾਂ ਨੂੰ ਦੱਸਿਆ ਜਾਵੇ। ਤਾਂ ਇੰਸਟਾਗ੍ਰਾਮ ਦੇ ਉੱਤੇ ਸਟੋਰੀ ਪਾ ਕੇ Deep Sardarni ਨੇ ਦੱਸਿਆ ਕਿ ਹੁਣ ਮੈਂ ਠੀਕ ਆਂਗੀ, ਮੇਰਾ ਪਰਿਵਾਰ ਵੀ ਠੀਕ ਆ, ਮੇਰੇ ਵਿੱਚ ਕੋਈ ਗੱਲਬਾਤ ਨਹੀਂ ਆ, ਮੈਂ ਥੋੜ੍ਹੇ ਟਾਈਮ ਤੱਕ ਆਸਟ੍ਰੇਲੀਆ ਵੀ ਚਲੇ ਜਾਣਾ ਗਾ, ਆਪਣੀ ਮਦਰ ਨੂੰ ਇਕੱਠੇ ਲੈ ਕੇ ਜਾਵਾਂਗੀ। ਇਸ ਕਰਕੇ ਉਹ ਆਸਟ੍ਰੇਲੀਆ ਪਹਿਲਾਂ ਨਹੀਂ ਜਾ ਰਹੇ ਸੀਗੇ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।